ਹੈਲੋ ਜੀ, ਜੀ ਆਇਆਂ ਨੂੰ। ਅੱਜ ਆਪਾਂ ਬਣਾਇਆ ਸ਼ਲਗਮ ਤੇ ਪਾਲਕ ਦਾ ਸਾਗ, ਬਹੁਤ ਹੀ ਟੇਸਟੀ ਤੇ ਹੈਲਦੀ, ਉਹ ਵੀ ਆਰਗੈਨਿਕ। ਨਾਲ ਬਣਾਈ ਆਪਾਂ ਮੱਕੀ ਦੀ ਰੋਟੀ ਤੇ ਸਲਾਦ ਵਿੱਚ ਮੂਲੀ ਤੇ ਹਰੀ ਮਿਰਚ, ਦੇਸੀ ਘਿਓ ਪਾ ਕੇ, ਤੇ ਬਹੁਤ ਹੀ ਟੇਸਟੀ ਬਣਦਾ। ਤੁਸੀਂ ਵੀ ਬਣਾ ਕੇ ਦੇਖਣਾ। ਅਸੀਂ ਸਾਗ ਕਿਵੇਂ ਬਣਾਇਆ ਇਹ ਦੇਖਣ ਤੋਂ ਪਹਿਲਾਂ ਸਾਡੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਪ੍ਰਵਾਨ ਕਰਨਾ ਜੀ। ਜੇਕਰ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਣਾ। ਆਪਾਂ ਆ ਗਏ ਹਾਂ ਖੇਤ, ਪੱਟਦੇ ਹਾਂ ਕੁਛ ਸ਼ਲਗਮ। ਸ਼ਲਗਮਾਂ ਦੀਆਂ ਕਈ ਕਿਸਮਾਂ ਹੁੰਦੀਆਂ ਆ ਤੇ ਇਹਨਾਂ ਦੇ ਰੰਗ ਵੀ ਅਲੱਗ-ਅਲੱਗ ਹੁੰਦੇ ਆ। ਆਪਣੇ ਇਹ ਜਾਮਣੀ ਤੇ ਚਿੱਟੇ ਲੱਗੇ ਹੋ ਆ। ਸ਼ਲਗਮਾਂ ਦੀ ਸਬਜ਼ੀ ਵੀ ਕਈ ਤਰ੍ਹਾਂ ਬਣਦੀ ਹੈ ਤੇ ਸਾਗ ਵੀ, ਪਰ ਅੱਜ ਆਪਾਂ ਸ਼ਲਗਮ ਤੇ ਪਾਲਕ ਪਾ ਕੇ ਸਾਗ ਬਣਾ ਰਹੇ ਹਾਂ। ਪਾਲਕ ਵੀ ਆਪਾਂ ਕਾਫੀ ਬੀਜੀ ਸੀਗੀ, ਪਰ ਹੋਈ ਨਹੀਂ ਬਹੁਤੀ ਢੰਗ ਨਾਲ, ਫਿਰ ਵੀ ਗੁਜ਼ਾਰੇ ਜੋਗੀ ਆਪਾਂ ਨੂੰ ਮਿਲ ਗਈ ਆ। ਸ਼ਲਗਮਾਂ ਦੇ ਪੱਤੇ ਆਪਾਂ ਲਾਹ ਕੇ ਖੇਤ ਵਿੱਚ ਸੁੱਟ ਦਿੱਤੇ, ਕਿਉਂਕਿ ਇਹ ਗਲ ਸੜ ਕੇ ਖਾਦ ਦਾ ਕੰਮ ਕਰਦੇ ਆ। ਇੱਧਰ ਆਪਾਂ ਸ਼ਲਗਮਾਂ ਨੂੰ ਚੰਗੀ ਤਰ੍ਹਾਂ ਧੋ ਲਿਆ ਤੇ ਪਾਲਕ ਨੂੰ ਵੀ ਧੋ ਲਿਆ। ਹੁਣ ਆਪਾਂ ਸ਼ਲਗਮਾਂ ਨੂੰ ਛਿੱਲ ਲੈਂਦੇ ਹਾਂ। ਸ਼ਲਗਮ ਆਪਾਂ ਕੱਚੇ ਵੀ ਖਾ ਸਕਦੇ ਹਾਂ, ਇਹਨਾਂ ਵਿੱਚ ਮਿਠਾਸ ਬਹੁਤ ਹੁੰਦੀ ਆ। ਡਾਕਟਰ ਵੀ ਆਪਾਂ ਨੂੰ ਸੁਜੈਸਟ ਕਰਦੇ ਆ ਵੀ ਕੱਚੀਆਂ ਸਬਜ਼ੀਆਂ ਖਾਣੀਆਂ ਚਾਹੀਦੀਆਂ ਆ। ਇਹ ਸਿਹਤ ਨੂੰ ਚੰਗੀ ਰੱਖਣ ਦੇ ਵਿੱਚ ਉਹ ਬਹੁਤ ਆਪਣੀ ਮਦਦ ਕਰਦੇ ਆ। ਖਾਦਾਂ ਤੇ ਸਪਰੇਹਾਂ ਤੋਂ ਬਿਨਾਂ ਸੀਜ਼ਨਲ ਸਬਜ਼ੀਆਂ ਤਾਂ ਆਪਾਂ ਨੂੰ ਖਾਣੀਆਂ ਹੀ ਚਾਹੀਦੀਆਂ। ਬੀਜਣ ਸਮੇਂ ਮਿਹਨਤ ਤਾਂ ਜ਼ਰੂਰ ਲੱਗਦੀ ਆ, ਪਰ ਇਹ ਸਾਡੇ ਲਈ ਬਹੁਤ ਫਾਇਦੇਮੰਦ ਹੁੰਦੀਆਂ ਆ। ਘਰ ਦੀਆਂ ਫਰੈਸ਼ ਬੀਜੀਆਂ ਸਬਜ਼ੀਆਂ ਜਦੋਂ ਆਪਾਂ ਬਣਾਉਂਦੇ ਹਾਂ, ਉਹਨਾਂ ਦਾ ਸਵਾਦ ਹੀ ਕੁਛ ਅਲੱਗ ਹੁੰਦਾ ਆ। ਜਿਨ੍ਹਾਂ ਦੇ ਘਰਾਂ ਦੇ ਵਿੱਚ ਬਿਜਾਈ ਲਈ ਜਗ੍ਹਾ ਨਾ ਹੋਵੇ, ਉਹ ਗਰੋ ਬੈਗ ਦੇ ਵਿੱਚ ਛੱਤ 'ਤੇ ਵੀ ਉਗਾ ਸਕਦੇ ਆ। ਬਸ ਆਪਾਂ ਨੂੰ ਮਿਹਨਤ ਕਰਨੀ ਪੈਂਦੀ ਹੈ। ਇੱਧਰ ਆਪਾਂ ਕੁੱਕਰ ਤਿਆਰ ਕਰ ਲਿਆ ਆ, ਰੱਖ ਦਿੱਤਾ ਗੈਸ 'ਤੇ, ਪਰ ਗੈਸ ਮੈਂ ਹਜੇ ਔਨ ਨਹੀਂ ਕੀਤਾ। ਪਹਿਲਾਂ ਆਪਾਂ ਪਾਲਕ ਕੱਟ ਲੈਂਦੇ ਹਾਂ। ਬਹੁਤ ਜ਼ਿਆਦਾ ਬਰੀਕ ਕੱਟਣ ਦੀ ਵੀ ਆਪਾਂ ਨੂੰ ਲੋੜ ਨਹੀਂ ਹੈਗੀ। ਆਪਾਂ ਚੋਪਿੰਗ ਟਰੇ 'ਤੇ ਜਲਦੀ ਜਲਦੀ ਕੱਟ ਲਿਆ। ਹੁਣ ਆਪਾਂ ਗੈਸ ਔਨ ਕਰਕੇ ਕੁੱਕਰ ਰੱਖ ਦਿੱਤਾ ਉੱਪਰ। ਇਹਦੇ ਵਿੱਚ ਆਪਾਂ ਕੁਛ ਵੀ ਨਹੀਂ ਪਾਉਣਾ, ਖਾਲੀ ਹੈ ਬਿਲਕੁਲ, ਪਾਣੀ ਵਗੈਰਾ ਕੁਛ ਵੀ ਨਹੀਂ ਪਾਵਾਂਗੇ। ਹੁਣ ਆਪਾਂ ਜਿਹੜੀ ਪਾਲਕ ਕੱਟੀ ਉਹ ਹੈ ਨਾ, ਸਾਰੀ ਆਪਾਂ ਇਹਦੇ ਵਿੱਚ ਪਾ ਦੇਣੀ ਹੈ। ਲਓ ਜੀ, ਆਪਾਂ ਪਾਲਕ ਸਾਰੀ ਪਾ ਦਿੱਤੀ ਕੁੱਕਰ 'ਚ। ਜੇ ਦੋ ਛੋਟੇ ਚਮਚ ਪਾ ਦਿੱਤੇ ਨਮਕ ਦੇ, ਸਵਾਦ ਅਨੁਸਾਰ ਹੀ ਆਪਾਂ ਨਮਕ ਪਾਵਾਂਗੇ। ਕੁੱਕਰ ਦਾ ਢੱਕਣ ਆਪਾਂ ਬੰਦ ਨਹੀਂ ਕਰਨਾ, ਵੈਸੇ ਹੀ ਆਪਾਂ ਉੱਪਰ ਰੱਖ ਦਿੱਤਾ ਕੁੱਕਰ ਦੇ। ਪਾਲਕ ਗਿੱਲੀ ਹੋਣ ਕਰਕੇ ਉਹਦੇ ਵਿੱਚੋਂ ਪਾਣੀ ਨਿਕਲ ਆਉਣਾ ਆ, ਉਹਦੇ ਨਾਲ ਹੀ ਪਾਲਕ ਹੈ ਜਿਹੜੀ ਉਹ ਰਿੱਝ ਜਾਣੀ ਹੈ। ਜਦੋਂ ਤੱਕ ਪਾਲਕ ਪੱਕਦੀ ਆ, ਆਪਾਂ ਕੱਟ ਲੈਂਦੇ ਸ਼ਲਗਮ। ਸ਼ਲਗਮ ਵੀ ਆਪਾਂ ਨੂੰ ਬਹੁਤ ਜ਼ਿਆਦਾ ਬਰੀਕ ਕੱਟਣ ਦੀ ਨਹੀਂ ਲੋੜ, ਮੋਟੇ-ਮੋਟੇ ਕੱਟ ਲਏ ਆਪਾਂ।
ਸ਼ਲਗਮ ਆਪਾਂ ਸਾਰੇ ਹੁਣ ਕੱਟ ਲਏ ਆ। ਹੁਣ ਆਪਾਂ ਦੇਖਦੇ ਹਾਂ ਪਾਲਕ। ਪਾਲਕ ਹੈ ਜਿਹੜੀ ਰਿੱਝ ਕੇ ਉਹ ਥੋੜ੍ਹੀ ਜਿਹੀ ਹੋ ਗਈ ਹੈ। ਇਹਦੇ ਵਿੱਚ ਹੀ ਆਪਾਂ ਕੱਟੇ ਹੋਏ ਜਿਹੜੇ ਸ਼ਲਗਮ ਆ ਉਹ ਪਾ ਦੇਣੇ ਆ। ਇਹ ਸਾਗ ਬਹੁਤ ਜਲਦੀ ਬਣ ਜਾਂਦਾ ਹੈ ਔਰ ਬਹੁਤ ਹੀ ਟੇਸਟੀ ਹੁੰਦਾ। ਤੁਸੀਂ ਜ਼ਰੂਰ ਬਣਾ ਕੇ ਦੇਖਿਓ ਇੱਕ ਵਾਰ, ਕਿਉਂਕਿ ਸਾਡੇ ਘਰ ਦੇ ਵਿੱਚ ਸਾਰਿਆਂ ਨੂੰ ਬਹੁਤ ਪਸੰਦ ਆ। ਹੁਣ ਆਪਾਂ ਇਹਦਾ ਢੱਕਣ ਕਰ ਦੇਣਾ ਬੰਦ। ਇਹਦੇ ਵਿੱਚ ਹੋਰ ਕੁਝ ਨਹੀਂ ਪਾਇਆ ਆਪਾਂ ਨਮਕ ਤੋਂ ਇਲਾਵਾ। ਫਿਰ ਆਪਾਂ ਇਹਦੀ ਲਗਾਵਾਂਗੇ ਇੱਕ ਵਿਸਲ। ਇੱਕ ਸੀਟੀ ਦੇ ਨਾਲ ਹੀ ਬਣ ਜਾਂਦਾ ਆ। ਬਾਕੀ ਕੁੱਕਰ ਦਾ ਵੀ ਥੋੜ੍ਹਾ ਹਿਸਾਬ ਕਿਤਾਬ ਹੁੰਦਾ ਆ। ਇੱਕ ਸੀਟੀ ਲੱਗਣ ਤੋਂ ਬਾਅਦ ਆਪਾਂ ਕਰਤਾ ਗੈਸ ਬੰਦ। ਹੁਣ ਆਪਾਂ ਇੱਧਰ ਤੜਕਾ ਤਿਆਰ ਕਰ ਲਿਆ, ਕੱਟ ਲਿਆ ਅਦਰਕ, ਲਸਣ ਛਿੱਲ ਲਿਆ, ਹਰੀ ਮਿਰਚ ਤੇ ਪਿਆਜ਼। ਲਸਣ, ਅਦਰਕ ਤੇ ਹਰੀ ਮਿਰਚ ਆਪਾਂ ਪਾ ਲੈਂਦੇ ਚਿੱਲੀ ਕਟਰ 'ਚ। ਅਦਰਕ ਦੇ ਆਪਾਂ ਛੋਟੇ ਛੋਟੇ ਪੀਸ ਕਰ ਲਏ ਆ ਤਾਂ ਕਿ ਇਹਦੇ ਵਿੱਚ ਛੇਤੀ ਜਾਣੀ ਕੱਟ ਹੋ ਜਾਣ। ਆਪਾਂ ਮਸ਼ੀਨ ਨੂੰ ਇੱਕ ਮਿੰਟ ਲਈ ਘੁਮਾ ਦਿੱਤਾ। ਇਹ ਆਪਣੇ ਕੋਲ ਦਰਦਰਾ ਜਿਹਾ ਪੇਸਟ ਹੈ ਜਿਹੜਾ ਉਹ ਰੈਡੀ ਹੋ ਗਿਆ ਆ। ਹੁਣ ਆਪਾਂ ਖੋਲ੍ਹਿਆ ਕੁੱਕਰ ਤੇ ਇਹਦੇ ਵਿੱਚ ਆਪਾਂ ਦੇਖਿਆ ਕੜਛੀ ਫੇਰ ਕੇ ਚੰਗੀ ਤਰ੍ਹਾਂ ਦੇ ਨਾਲ ਰਿੱਝ ਗਏ ਆ ਸ਼ਲਗਮ ਵੀ ਤੇ ਪਾਲਕ ਵੀ, ਬਿਲਕੁਲ ਸੌਫਟ ਹੋ ਗਏ ਆ। ਬਿਨਾਂ ਪਾਣੀ ਪਾਏ ਹੀ ਸ਼ਲਗਮ ਪਾਲਕ ਹੈ ਜਿਹੜੇ ਉਹ ਰਿੱਝ ਗਏ ਆ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਆ ਮੱਕੀ ਦੇ ਆਟੇ ਦਾ ਆਲਣ। ਆਲਣ ਆਪਾਂ ਇਹਦੇ ਵਿੱਚ ਪਾਇਆ ਵੱਡੀਆਂ ਦੋ ਕੜਛੀਆਂ। ਹੁਣ ਆਪਾਂ ਇਹਨੂੰ ਲੱਕੜ ਦੀ ਘੋਟਣੀ ਨਾਲ ਚੰਗੀ ਤਰ੍ਹਾਂ ਘੋਟ ਲੈਣਾ ਆ। ਇਹਨੂੰ ਘੋਟਣ ਦੇ ਲਈ ਕੋਈ ਬਹੁਤਾ ਜ਼ਿਆਦਾ ਟਾਈਮ ਨਹੀਂ ਲੱਗਦਾ, ਜਿੱਦਾਂ ਆਪਾਂ ਨੂੰ ਸਰ੍ਹੋਂ ਦੇ ਸਾਗ ਨੂੰ ਇੰਨਾ ਜ਼ਿਆਦਾ ਟਾਈਮ ਲੱਗਦਾ ਹੈ ਘੋਟਣੀ ਨਾਲ ਘੋਟਣਾ ਹੋਵੇ ਤਾਂ, ਪਰ ਇਸ ਸਾਗ ਨੂੰ ਬਹੁਤ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ। ਦੋ ਚਾਰ ਮਿੰਟ ਦੇ ਵਿੱਚ ਬਹੁਤ ਵਧੀਆ ਇਹ ਬਣ ਜਾਂਦਾ ਆ। ਲਓ ਜੀ, ਸਾਗ ਬਣ ਕੇ ਆਪਣਾ ਬਿਲਕੁਲ ਤਿਆਰ ਹੋ ਗਿਆ ਆ। ਅਲਣ ਪਾਉਣ ਤੋਂ ਬਾਅਦ ਫਿਰ ਆਪਾਂ ਇਹਨੂੰ ਗੈਸ ਔਨ ਕਰਨਾ, ਪੰਜ ਕੁ ਮਿੰਟ ਫੇਰ ਸੇਕ ਲਗਵਾਉਣਾ ਆ ਤਾਂ ਕਿ ਅਲਣ ਪਾਇਆ ਜਿਹੜਾ ਉਹ ਵਿੱਚ ਪੱਕ ਜਾਵੇ। ਫਿਰ ਉਸ ਤੋਂ ਬਾਅਦ ਆਪਾਂ ਲਗਾਵਾਂਗੇ ਤੜਕਾ। ਤੜਕਾ ਲਗਾਉਣ ਲਈ ਆਪਾਂ ਗੈਸ ਔਨ ਕੀਤਾ, ਰੱਖ ਦਿੱਤਾ ਪੈਨ ਉੱਪਰ। ਆਪਾਂ ਯੂਜ਼ ਕਰਦੇ ਹਾਂ ਸਰ੍ਹੋਂ ਦਾ ਤੇਲ। ਸਰ੍ਹੋਂ ਦਾ ਤੇਲ ਪੈਨ ਵਿੱਚ ਪਾ ਦਿੱਤਾ। ਤੁਸੀਂ ਚਾਹੋ ਤਾਂ ਦੇਸੀ ਘਿਓ ਵਰਤ ਸਕਦੇ ਆ, ਰਿਫਾਈਨਡ ਕੁਛ ਵੀ। ਸਰ੍ਹੋਂ ਦੇ ਤੇਲ ਨੂੰ ਹਲਕਾ ਜਿਹਾ ਆਪਾਂ ਗਰਮ ਕੀਤਾ। ਫਿਰ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਕੱਟੇ ਹੋਏ ਪਿਆਜ਼।
ਇਹਨਾਂ ਨੂੰ ਆਪਾਂ ਹਲਕਾ ਜਿਹਾ ਪਕਾਉਣਾ ਆ, ਬਹੁਤ ਜ਼ਿਆਦਾ ਜਿਹੜੇ ਡਾਰਕ ਬਰਾਊਨ ਕਰਨ ਦੀ ਲੋੜ ਨਹੀਂ ਹੈ। ਜਦੋਂ ਹਲਕਾ ਜਿਹਾ ਬਰਾਊਨ ਪਿਆਜ਼ ਹੋ ਜਾਂਦਾ ਹੈ ਤਾਂ ਫਿਰ ਆਪਾਂ ਇਹਦੇ ਵਿੱਚ ਜਿਹੜਾ ਪੇਸਟ ਬਣਾਇਆ ਸੀਗਾ ਅਦਰਕ, ਲਸਣ ਤੇ ਹਰੀ ਮਿਰਚ ਦਾ, ਉਹ ਆਪਾਂ ਵਿੱਚ ਐਡ ਕਰ ਦੇਣਾ। ਉਹਨੂੰ ਵੀ ਤੜਕੇ 'ਚ ਆਪਾਂ ਭੁੰਨ ਲੈਣਾ ਚੰਗੀ ਤਰ੍ਹਾਂ ਨਾਲ। ਹੋਰ ਬਹੁਤੇ ਜ਼ਿਆਦਾ ਇਹਦੇ ਵਿੱਚ ਮਸਾਲੇ ਨਹੀਂ ਪੈਂਦੇ ਹੈਗੇ। ਤੜਕਾ ਆਪਣਾ ਤਿਆਰ ਹੈ। ਹੁਣ ਆਪਾਂ ਜਿਹੜਾ ਕੁੱਕਰ ਵਿੱਚ ਜਿਹਦੇ ਵਿੱਚ ਸਾਗ ਬਣਾਇਆ ਸੀ ਉਹ ਰੱਖ ਦਿੱਤਾ ਗੈਸ 'ਤੇ, ਅਤੇ ਇਹਦੇ ਵਿੱਚ ਹੀ ਆਪਾਂ ਜਿਹੜਾ ਤੜਕਾ ਹੈ ਉਹ ਰਲਾ ਦੇਣਾ। ਤੜਕਾ ਪਾ ਦਿੱਤਾ ਆਪਾਂ ਸਾਗ ਦੇ ਵਿੱਚ, ਅਤੇ ਤੁਸੀਂ ਵਿੱਚ ਇਹਦੇ ਹਰਾ ਧਨੀਆ ਵੀ ਐਡ ਕਰ ਸਕਦੇ ਆ। ਧਨੀਆ ਆਪਾਂ ਕੀਤਾ ਸੀ ਬਾਅਦ ਵਿੱਚ ਐਡ, ਉਹਦਾ ਟੇਸਟ ਬਹੁਤ ਜ਼ਿਆਦਾ ਵਧੀਆ ਆ ਜਾਂਦਾ ਹੈ। ਹੁਣ ਤੁਸੀਂ ਦੇਖ ਸਕਦੇ ਆ ਸਾਗ ਕਿੰਨਾ ਸੋਹਣਾ ਬਣਿਆ ਆ, ਬਹੁਤ ਜਲਦੀ ਬਣ ਜਾਂਦਾ ਹੈ ਇਹ, ਨਾ ਇਹਨੂੰ ਬਹੁਤ ਜ਼ਿਆਦਾ ਟਾਈਮ ਲੱਗਦਾ ਆ, ਟੇਸਟੀ ਵੀ ਬਹੁਤ ਜ਼ਿਆਦਾ ਬਣਦਾ ਹੈ। ਲਓ ਜੀ, ਆਪਣੀ ਮੱਕੀ ਦੀ ਰੋਟੀ, ਮੂਲੀਆਂ, ਹਰੀ ਮਿਰਚ ਤੇ ਸਰ੍ਹੋਂ ਦਾ ਸਾਗ ਤਿਆਰ ਆ। ਵੀਡੀਓ ਨਾਲ ਅੰਤ ਤੱਕ ਬਣੇ ਰਹਿਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you so much. Video ਨੂੰ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਸ਼ੁਕਰੀਆ ਜੀ, ਧੰਨਵਾਦ, thank you so much ਜੀ।